ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Bollywood ਦੀ ਉਹ ਹਸੀਨਾ ਦੇ ਬਾਰੇ ਜਿਹੜੀ ਅਕਸਰ ਆਪਣੀ ਟੀਮ ਦੇ ਨਾਲ ਸੋਸ਼ਲ ਮੀਡੀਆ ਤੇ ਚਰਚਾਵਾਂ 'ਚ ਰਹਿੰਦੀ ਹੈ। ਉਹ ਟੀਮ ਕਿਹੜੀ ਹੈ, ਤੁਹਾਨੂੰ ਸਭ ਨੂੰ ਦੱਸ ਦਿੰਦੇ ਹਾਂ ਕਿ ਕ੍ਰਿਕਟ ਟੀਮ, ਪੰਜਾਬ ਦੀ ਟੀਮ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਓਨ ਕਰ ਰਹੀ ਹੈ Preity Zinta. ਸੋ Preity Zinta ਨੂੰ ਰੈੱਡ ਕਲਰ ਦੇ ਕੱਪੜਿਆਂ ਦੇ ਵਿੱਚ ਅਸੀਂ ਦੇਖਦੇ ਹਾਂ। ਆਈਪੀਐਲ ਦੇ ਮੈਚ ਹੋਣ ਜਾਂ ਫਿਰ ਕੋਈ ਵੀ ਮੈਚਿਸ ਹੋਣ, Preity Zinta ਆਪਣੀ ਟੀਮ ਨੂੰ ਬਹੁਤ ਅੱਛੇ ਤਰੀਕੇ ਨਾਲ ਗਾਈਡ ਕਰਦੀ ਹੈ। ਜਿਸ ਤਰ੍ਹਾਂ ਆਪਣੀ ਟੀਮ ਨੂੰ ਸਮਝਾਉਂਦੀ ਹੈ, ਉਹਨਾਂ ਨੂੰ ਸਪੋਰਟ ਕਰਦੀ ਹੈ, ਟੀਮ ਹਮੇਸ਼ਾ ਕੁਛ ਨਾ ਕੁਛ ਵਧੀਆ ਅਚੀਵ ਕਰਕੇ ਹੀ ਵਾਪਸ ਪਰਤਦੀ ਹੈ। ਸੋ ਇਸ ਵਾਰ ਤੁਹਾਨੂੰ ਦੱਸ ਦਿੰਦੇ ਹਾਂ ਕਿ Preity Zinta ਅਲੱਗ-ਅਲੱਗ ਜਗ੍ਹਾਵਾਂ ਤੇ ਸਪੌਟ ਹੁੰਦੀ ਵੀ ਦੇਖਦੀ ਹੈ, ਆਪਣੀ ਫਿਟਨੈਸ ਨੂੰ ਵੀ ਬਹੁਤ ਧਿਆਨ ਦੇ ਵਿੱਚ ਰੱਖਦੀ। ਲੇਕਿਨ ਇਸ ਵਾਰ Preity Zinta ਨੂੰ ਲੈ ਕੇ ਜਿਹੜੀ ਅਪਡੇਟ ਆਈ ਹੈ ਕਿ ਉਹਨਾਂ ਨੇ ਜਿਹੜਾ ਟੈਰਰਿਸਟ ਅਟੈਕ ਹੋਇਆ, ਯਾਨੀ ਕਿ ਆਪਰੇਸ਼ਨ ਸਿੰਦੂਰ ਦੇ ਦੌਰਾਨ ਜਿਹੜੇ ਲੋਕ ਪਹਿਲਾਂ ਟੈਰਰਿਸਟ ਅਟੈਕ ਦੇ ਵਿੱਚ ਮਾਰੇ ਗਏ ਨੇ, ਉਹਨਾਂ ਲੋਕਾਂ ਨੂੰ Preity Zinta ਨੇ 1 ਕਰੋੜ ਰੁਪਇਆ ਦਿੱਤਾ ਹੈ ਔਰ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਦੇ ਬਾਰੇ ਵੀ ਸਰਕਾਰ ਨੂੰ ਕਿਹਾ ਕਿ ਇਹ ਜਿਹੜਾ ਪੈਸਾ ਹੈ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਜਾਵੇ, ਕਿਉਂਕਿ ਉਸ ਸਮੇਂ ਬਹੁਤ ਮਾੜੇ ਹਾਲਾਤ ਸੀਗੇ, ਬਹੁਤ ਸਾਰੇ ਘਰਾਂ ਦੇ ਚਿਰਾਗ ਬੁਝੇ ਨੇ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਵੀ ਤਰਸ ਰਹੇ ਨੇ ਆਪਣੇ ਪੁੱਤਾਂ ਨੂੰ, ਧੀਆਂ ਨੂੰ, ਜਿਹੜੇ ਜਿਹੜੇ ਲੋਕ ਵੀ ਉੱਥੇ ਮਾਰੇ ਗਏ ਆ ਉਹਨਾਂ ਨੂੰ ਦੇਖਣ ਦੇ ਲਈ ਕਿ ਕਾਸ਼ ਸਾਡੇ ਕੋਲ ਵਾਪਸ ਆ ਜਾਣ। ਪਰ ਨਹੀਂ, Preity Zinta ਨੇ ਇੱਕ ਚੰਗੀ ਇਨਸਾਨੀਅਤ ਦਿਖਾਈ ਔਰ 1 ਕਰੋੜ ਰੁਪਇਆ ਜਿਹੜਾ ਉਹਨਾਂ ਲੋਕਾਂ ਨੂੰ ਉਹਨਾਂ ਘਰਾਂ ਤੱਕ ਪਹੁੰਚਾਇਆ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇਸ ਤੋਂ ਪਹਿਲਾਂ ਸੋਨੂ ਸੂਦ ਨੇ ਕੰਮ ਕੀਤਾ। ਸੋਨੂ ਸੂਦ ਜਿਹੜੇ ਨੇ ਉਹਨਾਂ ਨੇ ਕੋਵਿਡ ਦੇ ਟਾਈਮ ਤੇ ਬਹੁਤ ਲੋਕਾਂ ਦੀ ਮਦਦ ਕੀਤੀ ਔਰ ਬਹੁਤ ਸਾਰੇ ਆਪਣੇ Bollywood ਦੇ ਸਿਤਾਰੇ ਨੇ ਜਿਹੜੇ ਟੈਰਰਿਸਟ ਅਟੈਕ ਨੂੰ ਲੈ ਕੇ ਬਹੁਤ ਭੜਕੇ ਸਾਹਮਣੇ ਆਏ, ਸਭ ਨੇ ਆਪਣੇ ਆਪਣੇ ਬਿਆਨ ਦਿੱਤੇ ਔਰ ਇਸ ਵਾਰ Preity Zinta ਨੇ 1 ਕਰੋੜ ਰੁਪਏ ਦਾ ਜਿਹੜਾ ਕਹਿ ਸਕਦੇ ਹਾਂ ਅਸੀਂ ਕਿ ਦਾਨ ਕੀਤਾ ਉਹਨਾਂ ਲੋਕਾਂ ਨੂੰ। ਔਰ ਇਨਸਾਨੀਅਤ ਜਿਹੜੀ ਆਪਣੇ ਕਲਾਕਾਰ ਅਕਸਰ ਦਿਖਾਉਂਦੇ ਨੇ, ਬਹੁਤ ਸਾਰੇ ਕਲਾਕਾਰ ਦਾਨ ਪੁੰਨ ਕਰਦੇ ਨੇ, ਪਰ ਇਸ ਵਾਰ ਟੈਰਰਿਸਟ ਅਟੈਕ ਦੇ ਲਈ Preity Zinta ਨੇ 1 ਕਰੋੜ ਰੁਪਏ ਦਿੱਤਾ। ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਮੈਚਿਸ ਦੇ ਵਿੱਚ ਵੀ ਅਸੀਂ Preity Zinta ਨੂੰ ਉਨਾ ਹੀ ਐਕਟਿਵ ਦੇਖਦੇ ਹਾਂ ਔਰ ਉਸ ਦੀ ਜਿਹੜੀ ਮਿਹਨਤ ਹੈ ਉਹ ਸਾਫ਼-ਸਾਫ਼ ਅਸੀਂ ਸੋਸ਼ਲ ਮੀਡੀਆ ਤੇ ਕੈਪਚਰ ਹੁੰਦੀ ਦੇਖਦੇ ਹਾਂ, ਫਿਰ ਚਾਹੇ ਉਹ ਸਟੇਡੀਅਮ ਦੇ ਵਿੱਚ ਹੋਵੇ, ਫਿਰ ਚਾਹੇ ਉਹ ਕਹਿ ਸਕਦੇ ਹਾਂ ਅਸੀਂ ਕਿ ਕਿਤੇ ਵੀ ਸਪੌਟ ਹੁੰਦੀ ਦੀ ਹੋਵੇ। ਸੋ ਹਮੇਸ਼ਾ ਪੈਪਸ ਦੇ ਨਾਲ ਵੀ ਚੰਗੇ ਵਤੀਰੇ ਦੇ ਨਾਲ Preity Zinta ਜਿਹੜੀ ਆ ਅਕਸਰ ਨਜ਼ਰ ਆਉਂਦੀ ਹੈ। ਸੋ ਇਹ Preity Zinta ਨੂੰ ਲੈ ਕੇ ਇੱਕ ਵੱਡੀ ਖਬਰ ਸੀਗੀ ਕਿ ਉਸਨੇ 1 ਕਰੋੜ ਰੁਪਏ ਦਾ ਜਿਹੜਾ ਦਾਨ ਹੈ ਹੁਣ ਇੱਕ ਵਾਰ ਫਿਰ ਤੋਂ ਜੋ ਹੈ ਟੈਰਰਿਸਟ ਅਟੈਕ ਦੇ ਦੌਰਾਨ ਮਾਰੇ ਗਏ ਲੋਕਾਂ ਨੂੰ ਦਾਨ ਕੀਤਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Bollywood ਦੀ ਉਹ ਹਸੀਨਾ ਦੇ ਬਾਰੇ ਜਿਹੜੀ ਅਕਸਰ ਆਪਣੀ ਟੀਮ ਦੇ ਨਾਲ ਸੋਸ਼ਲ ਮੀਡੀਆ ਤੇ ਚਰਚਾਵਾਂ 'ਚ ਰਹਿੰਦੀ ਹੈ। ਉਹ ਟੀਮ ਕਿਹੜੀ ਹੈ, ਤੁਹਾਨੂੰ ਸਭ ਨੂੰ ਦੱਸ ਦਿੰਦੇ ਹਾਂ ਕਿ ਕ੍ਰਿਕਟ ਟੀਮ, ਪੰਜਾਬ ਦੀ ਟੀਮ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਓਨ ਕਰ ਰਹੀ ਹੈ Preity Zinta. ਸੋ Preity Zinta ਨੂੰ ਰੈੱਡ ਕਲਰ ਦੇ ਕੱਪੜਿਆਂ ਦੇ ਵਿੱਚ ਅਸੀਂ ਦੇਖਦੇ ਹਾਂ। ਆਈਪੀਐਲ ਦੇ ਮੈਚ ਹੋਣ ਜਾਂ ਫਿਰ ਕੋਈ ਵੀ ਮੈਚਿਸ ਹੋਣ, Preity Zinta ਆਪਣੀ ਟੀਮ ਨੂੰ ਬਹੁਤ ਅੱਛੇ ਤਰੀਕੇ ਨਾਲ ਗਾਈਡ ਕਰਦੀ ਹੈ। ਜਿਸ ਤਰ੍ਹਾਂ ਆਪਣੀ ਟੀਮ ਨੂੰ ਸਮਝਾਉਂਦੀ ਹੈ, ਉਹਨਾਂ ਨੂੰ ਸਪੋਰਟ ਕਰਦੀ ਹੈ, ਟੀਮ ਹਮੇਸ਼ਾ ਕੁਛ ਨਾ ਕੁਛ ਵਧੀਆ ਅਚੀਵ ਕਰਕੇ ਹੀ ਵਾਪਸ ਪਰਤਦੀ ਹੈ। ਸੋ ਇਸ ਵਾਰ ਤੁਹਾਨੂੰ ਦੱਸ ਦਿੰਦੇ ਹਾਂ ਕਿ Preity Zinta ਅਲੱਗ-ਅਲੱਗ ਜਗ੍ਹਾਵਾਂ ਤੇ ਸਪੌਟ ਹੁੰਦੀ ਵੀ ਦੇਖਦੀ ਹੈ, ਆਪਣੀ ਫਿਟਨੈਸ ਨੂੰ ਵੀ ਬਹੁਤ ਧਿਆਨ ਦੇ ਵਿੱਚ ਰੱਖਦੀ। ਲੇਕਿਨ ਇਸ ਵਾਰ Preity Zinta ਨੂੰ ਲੈ ਕੇ ਜਿਹੜੀ ਅਪਡੇਟ ਆਈ ਹੈ ਕਿ ਉਹਨਾਂ ਨੇ ਜਿਹੜਾ ਟੈਰਰਿਸਟ ਅਟੈਕ ਹੋਇਆ, ਯਾਨੀ ਕਿ ਆਪਰੇਸ਼ਨ ਸਿੰਦੂਰ ਦੇ ਦੌਰਾਨ ਜਿਹੜੇ ਲੋਕ ਪਹਿਲਾਂ ਟੈਰਰਿਸਟ ਅਟੈਕ ਦੇ ਵਿੱਚ ਮਾਰੇ ਗਏ ਨੇ, ਉਹਨਾਂ ਲੋਕਾਂ ਨੂੰ Preity Zinta ਨੇ 1 ਕਰੋੜ ਰੁਪਇਆ ਦਿੱਤਾ ਹੈ ਔਰ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਦੇ ਬਾਰੇ ਵੀ ਸਰਕਾਰ ਨੂੰ ਕਿਹਾ ਕਿ ਇਹ ਜਿਹੜਾ ਪੈਸਾ ਹੈ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਜਾਵੇ, ਕਿਉਂਕਿ ਉਸ ਸਮੇਂ ਬਹੁਤ ਮਾੜੇ ਹਾਲਾਤ ਸੀਗੇ, ਬਹੁਤ ਸਾਰੇ ਘਰਾਂ ਦੇ ਚਿਰਾਗ ਬੁਝੇ ਨੇ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਵੀ ਤਰਸ ਰਹੇ ਨੇ ਆਪਣੇ ਪੁੱਤਾਂ ਨੂੰ, ਧੀਆਂ ਨੂੰ, ਜਿਹੜੇ ਜਿਹੜੇ ਲੋਕ ਵੀ ਉੱਥੇ ਮਾਰੇ ਗਏ ਆ ਉਹਨਾਂ ਨੂੰ ਦੇਖਣ ਦੇ ਲਈ ਕਿ ਕਾਸ਼ ਸਾਡੇ ਕੋਲ ਵਾਪਸ ਆ ਜਾਣ। ਪਰ ਨਹੀਂ, Preity Zinta ਨੇ ਇੱਕ ਚੰਗੀ ਇਨਸਾਨੀਅਤ ਦਿਖਾਈ ਔਰ 1 ਕਰੋੜ ਰੁਪਇਆ ਜਿਹੜਾ ਉਹਨਾਂ ਲੋਕਾਂ ਨੂੰ ਉਹਨਾਂ ਘਰਾਂ ਤੱਕ ਪਹੁੰਚਾਇਆ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇਸ ਤੋਂ ਪਹਿਲਾਂ ਸੋਨੂ ਸੂਦ ਨੇ ਕੰਮ ਕੀਤਾ। ਸੋਨੂ ਸੂਦ ਜਿਹੜੇ ਨੇ ਉਹਨਾਂ ਨੇ ਕੋਵਿਡ ਦੇ ਟਾਈਮ ਤੇ ਬਹੁਤ ਲੋਕਾਂ ਦੀ ਮਦਦ ਕੀਤੀ ਔਰ ਬਹੁਤ ਸਾਰੇ ਆਪਣੇ Bollywood ਦੇ ਸਿਤਾਰੇ ਨੇ ਜਿਹੜੇ ਟੈਰਰਿਸਟ ਅਟੈਕ ਨੂੰ ਲੈ ਕੇ ਬਹੁਤ ਭੜਕੇ ਸਾਹਮਣੇ ਆਏ, ਸਭ ਨੇ ਆਪਣੇ ਆਪਣੇ ਬਿਆਨ ਦਿੱਤੇ ਔਰ ਇਸ ਵਾਰ Preity Zinta ਨੇ 1 ਕਰੋੜ ਰੁਪਏ ਦਾ ਜਿਹੜਾ ਕਹਿ ਸਕਦੇ ਹਾਂ ਅਸੀਂ ਕਿ ਦਾਨ ਕੀਤਾ ਉਹਨਾਂ ਲੋਕਾਂ ਨੂੰ। ਔਰ ਇਨਸਾਨੀਅਤ ਜਿਹੜੀ ਆਪਣੇ ਕਲਾਕਾਰ ਅਕਸਰ ਦਿਖਾਉਂਦੇ ਨੇ, ਬਹੁਤ ਸਾਰੇ ਕਲਾਕਾਰ ਦਾਨ ਪੁੰਨ ਕਰਦੇ ਨੇ, ਪਰ ਇਸ ਵਾਰ ਟੈਰਰਿਸਟ ਅਟੈਕ ਦੇ ਲਈ Preity Zinta ਨੇ 1 ਕਰੋੜ ਰੁਪਏ ਦਿੱਤਾ। ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਮੈਚਿਸ ਦੇ ਵਿੱਚ ਵੀ ਅਸੀਂ Preity Zinta ਨੂੰ ਉਨਾ ਹੀ ਐਕਟਿਵ ਦੇਖਦੇ ਹਾਂ ਔਰ ਉਸ ਦੀ ਜਿਹੜੀ ਮਿਹਨਤ ਹੈ ਉਹ ਸਾਫ਼-ਸਾਫ਼ ਅਸੀਂ ਸੋਸ਼ਲ ਮੀਡੀਆ ਤੇ ਕੈਪਚਰ ਹੁੰਦੀ ਦੇਖਦੇ ਹਾਂ, ਫਿਰ ਚਾਹੇ ਉਹ ਸਟੇਡੀਅਮ ਦੇ ਵਿੱਚ ਹੋਵੇ, ਫਿਰ ਚਾਹੇ ਉਹ ਕਹਿ ਸਕਦੇ ਹਾਂ ਅਸੀਂ ਕਿ ਕਿਤੇ ਵੀ ਸਪੌਟ ਹੁੰਦੀ ਦੀ ਹੋਵੇ। ਸੋ ਹਮੇਸ਼ਾ ਪੈਪਸ ਦੇ ਨਾਲ ਵੀ ਚੰਗੇ ਵਤੀਰੇ ਦੇ ਨਾਲ Preity Zinta ਜਿਹੜੀ ਆ ਅਕਸਰ ਨਜ਼ਰ ਆਉਂਦੀ ਹੈ। ਸੋ ਇਹ Preity Zinta ਨੂੰ ਲੈ ਕੇ ਇੱਕ ਵੱਡੀ ਖਬਰ ਸੀਗੀ ਕਿ ਉਸਨੇ 1 ਕਰੋੜ ਰੁਪਏ ਦਾ ਜਿਹੜਾ ਦਾਨ ਹੈ ਹੁਣ ਇੱਕ ਵਾਰ ਫਿਰ ਤੋਂ ਜੋ ਹੈ ਟੈਰਰਿਸਟ ਅਟੈਕ ਦੇ ਦੌਰਾਨ ਮਾਰੇ ਗਏ ਲੋਕਾਂ ਨੂੰ ਦਾਨ ਕੀਤਾ।